ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਲਾਈਵ ਸੱਚ ਟੀਵੀ ਅਤੇ ਮੈਂ ਹਾਂ ਤੁਹਾਡੇ ਨਾਲ ਪ੍ਰਦੀਪ ਕੌਰ। ਅੱਜ ਇੱਕ ਬਹੁਤ ਹੀ ਦਰਦਨਾਕ ਮਾਮਲਾ ਸਾਹਮਣੇ ਆ ਰਿਹਾ ਹੈ। ਦੱਸਿਆ ਇਹ ਜਾ ਰਿਹਾ ਕਿ ਇੱਕ ਟਰੱਕ ਤੇਜ਼ ਰਫ਼ਤਾਰ ਦੇ ਨਾਲ ਆ ਰਿਹਾ ਸੀ ਤੇ ਦੂਜੇ ਟਰੱਕ ਨੂੰ ਇੰਨੀ ਤੇਜ਼, ਇੰਨੀ ਜ਼ੋਰ ਦੇ ਨਾਲ ਟੱਕਰ ਮਾਰਦਾ, ਜਿਸ ਦੇ ਵਿੱਚ ਲਗਭਗ 13 ਵਿਅਕਤੀ ਦੱਸੇ ਜਾ ਰਹੇ ਆ, ਤਾਂ ਉਹਨਾਂ 13 ਵਿਅਕਤੀਆਂ ਦੀ ਥਾਂ ਤੇ ਹੀ ਮੌਤ ਹੋ ਜਾਂਦੀ ਆ। ਤੇ ਇਹ ਵੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜਿਹੜੇ 13 ਵਿਅਕਤੀ ਹੁੰਦੇ ਆ, ਉਹ ਇੱਕ ਪਰਿਵਾਰ ਦੇ ਮੈਂਬਰ ਦੱਸੇ ਜਾ ਰਹੇ ਆ। ਇਹ ਸਾਰੀ ਘਟਨਾ ਬਾਰੇ ਜਿਹੜੇ ਉੱਥੋਂ ਦੇ ਰਾਹਗੀਰ ਸੀ, ਉਹਨਾਂ ਦੇ ਇਹ ਬਿਆਨ ਆਏ ਆ ਕਿ ਇੱਕ ਤੇਜ਼ ਰਫ਼ਤਾਰ ਦੇ ਨਾਲ ਟਰੱਕ ਆਉਂਦਾ ਹੈ, ਜਿਹਦੇ ਨਾਲ ਦੂਜੇ ਟਰੱਕ ਨੂੰ ਇੰਨੀ ਜ਼ੋਰ ਨਾਲ ਟੱਕਰ ਮਾਰਦਾ ਹੈ, ਜਿਸ ਦੇ ਕਰਕੇ ਇਹ ਸੜਕ ਹਾਦਸਾ ਵਾਪਰਦਾ ਹੈ। ਤਾਂ ਇਸ ਟਰੱਕ ਦੇ ਵਿੱਚ ਲਗਭਗ 13 ਵਿਅਕਤੀ ਦੱਸੇ ਜਾ ਰਹੇ ਆ, ਉਹਨਾਂ ਦੀ ਤਾਂ ਥਾਂ ਤੇ ਹੀ ਮੌਤ ਹੋ ਗਈ ਆ। ਬਾਕੀ ਜਿਹੜੇ ਹੋਰ ਵਿਅਕਤੀ ਸੀ, ਲੋਕ ਸੀ ਉਸ ਟਰੱਕ ਦੇ ਵਿੱਚ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਸੀ ਤੇ ਜਿਨ੍ਹਾਂ ਨੂੰ ਅਸੀਂ ਹਸਪੀਟਲ ਦੇ ਵਿੱਚ ਪਹੁੰਚਾਇਆ ਗਿਆ। ਤਾਂ ਇਹ ਜਿਹੜੀ ਘਟਨਾ ਹੈ, ਛੱਤੀਸਗੜ੍ਹ ਦੇ ਇੱਕ ਰਾਏਪੁਰ ਤੇ ਸੜਕ ਹਾਦਸਾ ਵਾਪਰਿਆ ਹੈ, ਜਿਹਦੇ ਵਿੱਚ ਪਰਿਵਾਰ ਦੇ 13 ਮੈਂਬਰ ਦੱਸੇ ਜਾ ਰਹੇ ਤੇ 13 ਮੈਂਬਰਾਂ ਦੀ ਮੌਤ ਹੋ ਜਾਂਦੀ ਹੈ। ਬਾਕੀ ਜਿਹੜੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦੇ ਆ ਤੇ ਉੱਥੋਂ ਦੇ ਜਿਹੜੇ ਰਾਹਗੀਰ ਹੁੰਦੇ ਆ, ਲੋਕ ਹੁੰਦੇ ਆ, ਉਹਨਾਂ ਦੀ ਮਦਦ ਦੁਆਰਾ ਉਹਨਾਂ ਜ਼ਖਮੀਆਂ ਨੂੰ ਤੁਰੰਤ ਹੀ ਹਸਪੀਟਲ ਦੇ ਵਿੱਚ ਪਹੁੰਚਾਇਆ ਜਾਂਦਾ ਹੈ। ਤਾਂ ਇਹ ਵੀ ਜਾਣਕਾਰੀ ਨਿਕਲ ਸਾਹਮਣੇ ਇਹ ਆ ਰਹੀ ਹੈ ਕਿ ਇਹ ਜਿਹੜੀ ਘਟਨਾ ਰਾਤ ਦੇ 11 ਤੋਂ 12 ਵਜੇ ਦੀ ਦੱਸੀ ਜਾ ਰਹੀ ਆ। ਦੱਸਿਆ ਇਹ ਵੀ ਜਾ ਰਿਹਾ ਹੈ ਕਿ ਜਿਹੜੇ ਉਹ ਪਰਿਵਾਰਕ ਮੈਂਬਰ ਆ, ਉਹ ਇੱਕ ਆਪਣੇ ਬੱਚੇ ਦੇ ਜਿਹੜਾ ਜਨਮ ਦਿਨ ਮਨਾ ਕੇ ਉਹ ਵਾਪਸ ਆ ਰਹੇ ਸੀ, ਤਾਂ ਆਉਂਦੇ ਸਾਰ ਹੀ ਇੱਕ ਤੇਜ਼ ਰਫ਼ਤਾਰ ਦੇ ਨਾਲ ਟਰੱਕ ਆਉਂਦਾ ਹੈ ਤੇ ਜਿਹੜਾ ਇੰਨੀ ਜ਼ੋਰ ਨਾਲ ਟੱਕਰ ਮਾਰਦਾ ਹੈ ਕਿ ਜਿਹੜਾ ਉਸ ਵਿੱਚ 13 ਵਿਅਕਤੀ ਦੱਸੇ ਜਾ ਰਹੇ ਆ, ਪਰਿਵਾਰਕ 13 ਮੈਂਬਰ ਸੀ, ਜਿਨ੍ਹਾਂ ਦੀ ਥਾਂ ਤੇ ਮੌਤ ਹੋ ਜਾਂਦੀ ਆ। ਜਾਣਕਾਰੀ ਨਿਕਲ ਕੇ ਇਹ ਵੀ ਆ ਰਹੀ ਆ ਕਿ ਉਸ ਵਿੱਚ ਨੌ ਔਰਤਾਂ, ਦੋ ਲੜਕੀਆਂ, ਇੱਕ ਨਾਬਾਲਿਗ ਅਤੇ ਇੱਕ 6 ਮਹੀਨੇ ਦਾ ਬੱਚਾ ਦੱਸਿਆ ਜਾ ਰਿਹਾ ਹੈ। ਤਾਂ ਇਹ ਜਿਹੜੀ ਘਟਨਾ ਹੈ, ਛੱਤੀਸਗੜ੍ਹ ਦੇ ਰਾਏਪੁਰ ਦੇ ਵਿੱਚ ਵਾਪਰੀ ਆ। ਤਾਂ ਜਦੋਂ ਇਹ ਸੜਕ ਹਾਦਸਾ ਵਾਪਰਿਆ ਹੈ, ਉੱਥੋਂ ਦੇ ਰਾਹਗੀਰ ਸੀ, ਉਹਨਾਂ ਦੀ ਮਦਦ ਦੁਆਰਾ ਕੁਝ ਕੁ ਜਿਹੜੇ ਪਰਿਵਾਰਕ ਮੈਂਬਰ ਆ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਸੀ, ਉਹਨਾਂ ਨੂੰ ਤੁਰੰਤ ਹੀ ਹਸਪੀਟਲ ਦੇ ਵਿੱਚ ਪਹੁੰਚਾਇਆ ਗਿਆ। ਤਾਂ ਜਦੋਂ ਇਸ ਸੂਚਨਾ ਬਾਰੇ ਪੁਲਿਸ ਨੂੰ ਪਤਾ ਲੱਗਿਆ ਤਾਂ ਪੁਲਿਸ ਉਸ ਘਟਨਾ ਵਾਲੀ ਜਗ੍ਹਾ ਤੇ ਪਹੁੰਚਦੀ ਆ। ਤਾਂ ਬਾਅਦ ਵਿੱਚ ਪੁਲਿਸ ਜਿਹੜੀ ਉੱਥੇ ਛਾਣਬੀਣ ਕਰਦੀ ਆ, ਉੱਥੇ ਪੁੱਛਗਿੱਛ ਕਰਦੀ ਆ, ਪਰ ਜਿਹੜਾ ਦੂਜਾ ਟਰੱਕ ਡਰਾਈਵਰ ਹੁੰਦਾ, ਉਸ ਦਾ ਕੁਝ ਵੀ ਅਤਾ ਪਤਾ ਨਹੀਂ ਹੁੰਦਾ। ਤੇ ਦੂਜੇ ਪਾਸੇ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਇੱਕ ਟਰੱਕ ਕਿੰਨਾ ਬੇਰਹਿਮੀ ਦੇ ਨਾਲ ਕੁਚਲ ਦਿੱਤਾ ਗਿਆ ਹੈ, ਉਸ ਦੀ ਜਿਹੜੀ ਸਾਰੇ ਸ਼ੀਸ਼ੇ ਟੁੱਟ ਗਏ ਆ ਤੇ ਜੇਸੀਬੀ ਦੇ ਹੈਲਪ ਦੀ ਮਦਦ ਦੁਆਰਾ ਜਿਹੜਾ ਉਸ ਟਰੱਕ ਨੂੰ ਬਾਹਰ ਕੱਢਿਆ ਜਾ ਰਿਹਾ ਹੈ। ਪਰ ਦੂਜੇ ਪਾਸੇ ਪਰਿਵਾਰਕ ਮੈਂਬਰ ਜਿਹੜੇ ਹਸਪੀਟਲ ਦੇ ਵਿੱਚ ਆਪਣਾ ਜਿਹੜਾ ਟ੍ਰੀਟਮੈਂਟ ਕਰਵਾ ਰਹੇ ਆ। ਤੇ ਇਹ ਇੱਕ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਆ। ਪਹਿਲਾਂ ਆਪਾਂ ਸੋਚਦੇ ਸੀ ਕਿ ਸਰਦੀਆਂ ਦੇ ਵਿੱਚ ਧੁੰਦ ਜ਼ਿਆਦਾ ਪੈਣ ਦੇ ਕਾਰਨ ਇਦਾਂ ਦੀਆਂ ਆਮ ਹੀ ਘਟਨਾਵਾਂ, ਜਿਹੜਾ ਮਾਮਲੇ ਸਾਹਮਣੇ ਆਉਂਦੇ ਸੀ, ਪਰ ਹੁਣ ਜਿਹੜਾ ਆਪਾਂ ਸੋਚ ਸਕਦੇ ਹਾਂ ਵੀ ਹੁਣ ਜਿਹੜਾ ਗਰਮੀਆਂ ਦਾ ਮੌਸਮ ਸ਼ੁਰੂ ਹੋ ਗਿਆ ਹੈ ਤੇ ਜਿਸ ਦੇ ਕਰਕੇ ਆਪਾਂ ਵੀ ਹੁਣ ਜਿਹੜੀ ਧੁੰਦ ਆ ਜਾਂ ਸਰਦੀਆਂ ਨੂੰ ਆਪਾਂ ਨਹੀਂ ਕਹਿ ਸਕਦੇ ਵੀ ਉਸੇ ਕਰਕੇ ਇਸ ਘਟਨਾ ਨੂੰ ਅੰਜਾਮ ਪਹੁੰਚਾਇਆ ਗਿਆ ਹੈ। ਇਹ ਸਾਰੇ ਆਪਣੀਆਂ ਗਲਤੀਆਂ ਹੋਣ ਦੇ ਕਰਕੇ ਆਪਾਂ ਇਦਾਂ ਦੀਆਂ ਘਟਨਾਵਾਂ ਦੇ ਅੰਜਾਮ ਹੁੰਦੇ, ਜਿਹਦੇ ਕਰਕੇ ਆਪਾਂ ਤੇ ਆਪਣੇ ਪਰਿਵਾਰ ਦਾ ਭਾਰੀ ਨੁਕਸਾਨ ਦੇਖਦੇ ਹਾਂ। ਹੁਣ ਤੁਸੀਂ ਦੇਖ ਹੀ ਸਕਦੇ ਹੋ, ਜੇਕਰ ਵਿਅਕਤੀ ਆਪਣੇ ਵਹੀਕਲਾਂ ਦੀ, ਆਪਣੇ ਵਾਹਨਾਂ ਨੂੰ ਹੌਲੀ ਤੇ ਤੇਜ਼ ਰਫ਼ਤਾਰ ਦੇ ਨਾਲ ਨਾ ਚਲਾਉਣ, ਜਿਹਦੇ ਕਰਕੇ ਆਪਣਾ ਵੀ ਬਚਾਅ ਕਰ ਸਕਦੇ ਤੇ ਹੋਰ ਵੀ ਜਿਹੜੇ ਸੜਕਾਂ ਤੇ ਰਾਹਗੀਰ ਹੁੰਦੇ ਆ, ਉਹਨਾਂ ਦਾ ਵੀ ਬਚਾਅ ਕਰ ਸਕਦੇ ਆ। ਮੰਨਦੇ ਆ ਕਿ ਆਪਾਂ ਨੂੰ ਹਰ ਇੱਕ ਕੰਮ ਦੇ ਲਈ ਕਾਹਲ ਹੁੰਦੀ ਆ ਤੇ ਪਰ ਤੁਸੀਂ ਅਕਸਰ ਇਹ ਵੀ ਸੁਣਿਆ ਕਿ ਕਾਹਲੀ ਅੱਗੇ ਟੋਏ ਹੁੰਦੇ ਆ, ਕਿ ਜੇਕਰ ਆਪਾਂ ਕਾਹਲੀ ਦੇ ਵਿੱਚ ਕੋਈ ਵੀ ਵਹੀਕਲ ਤੇਜ਼ ਰਫ਼ਤਾਰ ਦੇ ਨਾਲ ਲੈ ਕੇ ਜਾਂਦੇ ਹੋ, ਅਕਸਰ ਹੀ ਐਕਸੀਡੈਂਟ ਦੇ ਮਾਮਲੇ ਦੀ ਲਪੇਟ ਦੇ ਵਿੱਚ ਆਈ ਜਾਂਦੇ। ਤਾਂ ਹੁਣ ਇਹ ਵੀ ਮੁੱਦਾ ਜਿਹੜਾ ਇਸ ਗੱਲ ਦੇ ਉੱਪਰ ਢੁਕਦਾ ਏ ਕਿ ਜੇਕਰ ਵਿਅਕਤੀ ਆਪਣੇ ਆਪ ਜਿਹੜੇ ਵਹੀਕਲਾਂ ਨੂੰ ਹੌਲੀ ਰੱਖਣ, ਕੰਟਰੋਲ ਦੇ ਵਿੱਚ ਰੱਖਣ, ਤੇ ਹੋ ਸਕਦਾ ਹੈ ਕਿ ਉਸ ਦੇ ਨਾਲ ਜੇਕਰ ਉਹ ਟਰੱਕ ਆਪਣੀ ਸਪੀਡ ਘੱਟ ਤੇ ਆਉਂਦਾ, ਜਿਹੜਾ ਟਰੱਕ ਡਰਾਈਵਰ ਆ ਉਹ ਟਰੱਕ ਦੀ ਜਿਹੜੀ ਸਪੀਡ ਘੱਟ ਚਲਾਉਂਦਾ ਕਰਦਾ, ਤਾਂ ਹੋ ਸਕਦਾ ਇਹ ਜਿਹੜਾ ਵੱਡਾ ਤੇ ਜਾਨੀ ਮਾਲੀ ਨੁਕਸਾਨ ਨਾ ਹੋ ਸਕਦਾ। ਪਰ ਇੱਕ ਤੇਜ਼ ਰਫ਼ਤਾਰ ਦੇ ਨਾਲ ਜੇਕਰ ਆਪਾਂ ਵਾਹਨਾਂ ਦੀ ਵਰਤੋਂ ਕਰਦੇ ਆ, ਤਾਂ ਉਹਦੇ ਨਾਲ ਆਪਣਾ ਤਾਂ ਖੁਦ ਦਾ ਨੁਕਸਾਨ ਹੁੰਦਾ ਹੀ ਹੁੰਦਾ, ਪਰ ਜਿਹੜੇ ਦੂਸਰੇ ਰਾਹਗੀਰ ਹੁੰਦੇ ਆ ਉਹਨਾਂ ਨੂੰ ਵੀ ਭਾਰੀ ਨੁਕਸਾਨ ਦੇਖਣ ਦਾ ਸਾਹਮਣਾ ਕਰਨਾ ਪੈਂਦਾ। ਤੇ ਜਿਹਦੇ ਕਰਕੇ ਹੁਣ ਇਸ ਘਟਨਾ ਨੂੰ ਜਦੋਂ ਸੁਣਦੇ ਆ, ਦਿਲ ਨੂੰ ਜਿਹੜੇ ਆ ਹੌਲ ਪੈਣੇ ਸ਼ੁਰੂ ਹੋ ਜਾਂਦੇ ਆ, ਕਿਉਂਕਿ ਇੱਕ ਪਰਿਵਾਰ ਮੈਂਬਰਾਂ ਦੇ 13 ਮੈਂਬਰਾਂ ਦੀ ਜਿਹੜੀ ਮੌਤ ਦੱਸੀ ਜਾ ਰਹੀ ਆ। ਤੇ ਜੇਕਰ ਆਪਾਂ ਦੇਖੀਏ, ਜੇਕਰ ਆਪਣੇ ਕਿਸੇ ਵੀ ਪਰਿਵਾਰਕ ਮੈਂਬਰ ਨੂੰ ਥੋੜੀ ਜਿਹੀ ਕੋਈ ਤਕਲੀਫ ਹੁੰਦੀ ਆ, ਆਪਾਂ ਨੂੰ ਸਾਰੇ ਪਰਿਵਾਰਕ ਮੈਂਬਰਾਂ ਨੂੰ ਭਾਜੜਾਂ ਪੈ ਜਾਂਦੀਆਂ ਨੇ ਕਿ ਹੁਣ ਆਪਾਂ ਇਹਦਾ ਹੱਲ ਕਿਵੇਂ ਕਰੀਏ। ਪਰ ਆ ਤਾਂ ਹੁਣ ਜਿਹੜੀ ਆ ਹੱਥੋਂ ਜਿਹੜੀ ਗੱਲ ਨਿਕਲ ਗਈ ਆ, ਖੋਸੀ ਗਈ ਆ, ਇਹਦੇ ਬਾਰੇ ਹੁਣ ਆਪਾਂ ਪਛਤਾ ਕੇ ਵੀ ਕੀ ਕਰਾਂਗੇ। ਜੇਕਰ ਉਹ ਜਿਹੜਾ ਟਰੱਕ ਤੇਜ਼ ਰਫ਼ਤਾਰ ਦੇ ਨਾਲ ਆ ਰਿਹਾ ਸੀ ਜਾਂ ਦੂਸਰਾ ਆ ਰਿਹਾ ਸੀ, ਤੇ ਦੋਨਾਂ ਨੂੰ ਕੰਟਰੋਲ ਹੋ ਕੇ ਤੇਜ਼ ਰਫ਼ਤਾਰ ਦੇ ਨਾਲ ਘੱਟ ਕਰਕੇ ਜਿਹੜੀ ਆਪਣੇ ਟਰੱਕ ਦੀ ਵਰਤੋਂ ਕਰਨੀ ਚਾਹੀਦੀ ਸੀ, ਤਾਂ ਹੁਣ ਇੱਕ ਪਰਿਵਾਰ ਮੈਂਬਰ ਦਾ ਸਾਰਾ ਹੀ ਘਰ ਪਰਿਵਾਰ ਜਿਹੜਾ ਉੱਜੜ ਗਿਆ ਹੈ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।